ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Ghar Di Rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਬੇਸਨ ਟੋਸਟ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਉਹਦੇ ਲਈ ਚਾਹੀਦਾ ਹੈ ਆਪਾਂ ਨੂੰ ਸ਼ਿਮਲਾ ਮਿਰਚ ਕੱਟੀ ਹੋਈ, ਟਮਾਟਰ, ਹਰੀ ਮਿਰਚ, ਪਿਆਜ਼, ਹਰਾ ਧਨੀਆ ਤੇ ਥੋੜ੍ਹਾ ਜਿਹਾ ਆਪਾਂ ਨੂੰ ਚਾਹੀਦਾ ਬੇਸਣ। ਇਹ ਨਵੇਂ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ, ਜੋ ਕਿ ਜਲਦੀ ਵੀ ਬਣ ਜਾਂਦੇ ਤੇ ਬੜੇ ਟੇਸਟੀ ਵੀ ਹੁੰਦੇ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਆ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਪਾ ਲਾਂਗੇ ਸ਼ਿਮਲਾ ਮਿਰਚਾਂ ਕੱਟੀਆਂ ਹੋਈਆਂ, ਜੋ ਕਿ ਬਰੀਕ, ਇਹ ਛੋਟੀ ਛੋਟੀਆਂ ਹੀ ਕੱਟਣੀਆਂ ਬਰੀਕ, ਕਿ ਬ੍ਰੈਡਾਂ ਚੰਗੀ ਤਰ੍ਹਾਂ ਲੱਗ ਜਾਣ। ਪਿਆਜ਼ ਆਪਾਂ ਜ਼ਿਆਦਾ ਕੱਟ ਲਏ ਸੀ ਤਾਂ ਆਪਾਂ ਥੋੜ੍ਹੇ ਥੋੜ੍ਹੇ ਪਾਵਾਂਗੇ ਜਿੰਨੇ ਕਿ ਆਪਾਂ ਨੂੰ ਲੋੜ ਆ। ਹਰੀ ਮਿਰਚ, ਟਮਾਟਰ, ਇਸ ਤਰੀਕੇ ਨਾਲ ਆਪਾਂ ਸਾਰੀਆਂ ਚੀਜ਼ਾਂ ਪਾ ਲਈਆਂ। ਆਪਾਂ ਇਹਦੇ ਵਿੱਚ ਪਾ ਦਿਆਂਗੇ ਬੇਸਣ। ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ, ਲੋੜ ਮੁਤਾਬਿਕ ਆਪਾਂ ਹੋਰ ਪਾ ਲਾਂਗੇ। ਨਾਲ ਦੀ ਨਾਲ ਇਹਦੇ ਵਿੱਚ ਆਪਾਂ ਪਾ ਲਾਂਗੇ ਨਮਕ, ਥੋੜ੍ਹਾ ਜਿਹਾ ਪਾ ਲਾਂਗੇ ਜੀਰਾ, ਲਾਲ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਹੋਰ ਪਾ ਲਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਪਾ ਲੈਣਾ। ਪਾਣੀ ਪਾਵਾਂਗੇ ਇਹਦੇ ਵਿੱਚ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਬੇਸਣ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਪਾਣੀ ਵੀ ਹੋਰ ਪਾਵਾਂਗੇ ਥੋੜ੍ਹਾ ਜਿਹਾ। ਇਹ ਪੇਸਟ ਜਿਹਾ ਪਤਲਾ ਜਿਹਾ ਬਣਾ ਕੇ ਆਪਾਂ ਤਿਆਰ ਕਰ ਲੈਣਾ ਇਹਨੂੰ। ਇਹ ਪੇਸਟ ਆਪਾਂ ਪਤਲਾ ਹੀ ਰੱਖਣਾ ਹੈ। ਇਹਦੇ ਵਿੱਚ ਆਪਾਂ ਹਰਾ ਧਨੀਆ ਪਾ ਲਾਂਗੇ ਥੋੜ੍ਹਾ ਜਿਹਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਣਾ ਜਿਹੜਾ ਪੇਸਟ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਲਵਾਂਗੇ ਬ੍ਰੈਡ। ਆਪਾਂ ਬ੍ਰੈਡ ਲੈ ਲਿਆ ਹੈ।
ਬ੍ਰੈਡ ਆਪਣੇ ਲੈ ਲਏ ਆਪਾਂ। ਹੁਣ ਆਪਾਂ ਉਧਰ ਤਵਾ ਰੱਖ ਲਾਂਗੇ। ਆਪਣੀ ਅੱਗ ਬਲ ਚੁੱਕੀ ਹੈ, ਆਪਾਂ ਹੁਣ ਤਵਾ ਰੱਖ ਲਾਂਗੇ, ਤਵਾ ਗਰਮ ਹੋਊਗਾ ਜਦ ਤੱਕ। ਇਹ ਜਿਹੜੇ ਬ੍ਰੈਡ ਬੇਸਣ ਇਹ ਟੋਸਟ ਜਿਹੜੇ ਆਪਾਂ ਤਵੇ ਤੇ ਬਣਾਵਾਂਗੇ। ਤਵੇ ਤੇ ਥੋੜਾ ਜਿਹਾ ਘਿਓ ਲਾ ਲਾਂਗੇ, ਫਿਰ ਆਪਾਂ ਬ੍ਰੈਡ ਤੇ ਬੇਸਣ ਲਾਵਾਂਗੇ, ਕਿਉਂਕਿ ਉਹ ਜਦੋਂ ਬੇਸਣ ਲਾ ਲਿਆ ਆਪਾਂ ਨਾਲ ਦੀ ਨਾਲ ਹੀ ਤਵੇ ਤੇ ਪਾਉਣੇ ਆ। ਇਸ ਤਰੀਕੇ ਦੇ ਨਾਲ ਤਵੇ ਤੇ ਘਿਓ ਲਾ ਲਿਆ ਥੋੜਾ ਜਿਹਾ। ਹੁਣ ਆਪਾਂ ਜਿਹੜੇ ਬ੍ਰੈਡ ਹੈ ਇਹਨੂੰ ਕੈਰਾ ਹੀ ਲੈਣਾ ਹੈ, ਤਾਂ ਆਪਾਂ ਇਹਨੂੰ ਇਹਦੇ ਵਿੱਚ ਜਿਹੜਾ ਨਾ ਪੇਸਟ ਸਾਰਾ ਇਸ ਤਰ੍ਹਾਂ ਉੱਪਰ ਲਗਾ ਲੈਣਾ ਹੈ, ਇਸ ਤਰੀਕੇ ਦੇ ਨਾਲ, ਇਸ ਤਰੀਕੇ ਨਾਲ। ਇੱਦਾਂ ਹੀ ਆਪਾਂ ਤਵੇ ਦੇ ਉੱਪਰ ਰੱਖ ਦੇਣਾ। ਚਮਚ ਦੀ ਮਦਦ ਨਾਲ ਆਪਾਂ ਇੱਦਾਂ ਤਵੇ ਤੇ ਰੱਖ ਦੇਣਾ। ਇਸ ਤਰੀਕੇ ਦੇ ਨਾਲ ਪੇਸਟ ਥੋੜਾ ਜਿਹਾ ਆਪਾਂ ਬੇਸਣ ਨੂੰ ਹੋਰ ਲਾ ਲਾਂਗੇ। ਇਸ ਤਰੀਕੇ ਦੇ ਨਾਲ ਹੀ ਆਪਾਂ ਦੂਸਰਾ ਬ੍ਰੈਡ ਲਾ ਦਿਆਂਗੇ। ਸਾਈਡਾਂ ਤੇ ਆਪਾਂ ਲਾਵਾਂਗੇ ਘਿਓ। ਹੁਣ ਆਪਾਂ ਪਾਸਾ ਇਹਦਾ ਪਲਟਾ ਦਿਆਂਗੇ ਇਸ ਤਰੀਕੇ ਨਾਲ। ਤੇ ਵਧੀਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਂਦੇ ਆ। ਕਲਰ ਵੀ ਬਹੁਤ ਵਧੀਆ ਆਇਆ। ਘੱਟ ਤੇਲ ਦੇ ਵਿੱਚ, ਘੱਟ ਟਾਈਮ ਦੇ ਵਿੱਚ ਜਲਦੀ ਹੀ ਤਿਆਰ ਹੋ ਜਾਂਦੇ। ਥੋੜਾ ਜਿਹਾ ਕੱਚਾ ਰਹਿ ਗਿਆ, ਆਪਾਂ ਫਿਰ ਇੱਕ ਵਾਰੀ ਇੱਦਾਂ ਰੱਖ ਦਿਆਂਗੇ, ਥੋੜਾ ਸੇਕ ਲੱਗ ਜਾਵੇ। ਆਪਾਂ ਦੇਖ ਲਾਂਗੇ ਵੀ ਆਪਣੇ bread toast ਰੜ ਚੁੱਕੇ ਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ ਤਵੇ ਤੋਂ ਤੁਹਾਨੂੰ ਲਾ ਕੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਐਨ ਵਧੀਆ ਘੱਟ ਤੇਲ ਦੇ ਵਿੱਚ ਆਪਣੇ ਬੇਸਨ ਬ੍ਰੈਡ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਘਰ ਦੇ ਵਿੱਚ। ਆਪਣੇ bread toast ਜਿਹੜੇ ਬੇਸਣ ਟੋਸਟ ਬਣ ਕੇ ਤਿਆਰ ਹੋ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਦਿਆਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਿਰੇ ਸਾਰੇ ਕੱਟ ਦਿਆਂਗੇ। ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਬਣ ਕੇ ਆਪਣੇ ਰੈਡੀ ਹੋ ਚੁੱਕੀ। ਹੁਣ ਆਪਾਂ ਇਹਨੂੰ ਮਿੱਠੀ ਸੌਸ ਦੇ ਨਾਲ ਥਾਲੀ ਦੇ ਵਿੱਚ ਟਿਕਾ ਦਿਆਂਗੇ ਥਾਲੀ।
ਆਪਣੀ ਥਾਲੀ ਜਿਹੜੀ ਹੈ ਰੈਡੀ ਹੈ ਤੇ ਹੁਣ ਇਹ ਬੱਚਿਆਂ ਨੂੰ ਬਹੁਤ ਪਸੰਦ ਹੁੰਦੇ ਆ। ਤੇ ਹੁਣ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਆਏ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।